ਮੈਂ ਇਹ ਬੰਦਾ ਕਈ ਦਿਨਾਂ ਤੋਂ ਗੁਰਦੁਆਰਾ ਸਾਹਿਬ ਆ ਰਿਹਾ ਸੀ ਉਹ ਭਾਈ ਸਾਹਿਬ ਨੂੰ ਵਾਰ-ਵਾਰ ਪੁੱਛ ਰਿਹਾ ਸੀ ਮੈਂ ਰੁਮਾਂ ਦਾ ਭੇਟ ਕਰਨਾ ਹੈ ਮੇਰੀ ਸਾਰੀ ਗੱਲ ਹੋ ਗਈ ਹੈ 4 ਲੱਖ ਰੁਪਏ ਦੇ ਵਿੱਚ ਸਾਰਾ ਸੈੱਟ ਤਿਆਰ ਹੋ ਕੇ ਆ ਜਾਣਾ ਹੈ ਬਸ ਤੁਸੀਂ ਮੈਨੂੰ ਰੰਗ ਦੱਸਣਾ ਹੈ ਮੈਨੂੰ ਕਿੰਨੇ ਦਿਨ ਹੋ ਗਏ ਤੁਹਾਡੇ ਕੋਲ ਆਉਂਦੇ ਆ ਭਾਈ ਸਾਹਿਬ ਵੀ ਕਹਿਣ ਲੱਗੇ ਕਹਿੰਦੇ ਕਿ ਸਰਦਾਰ ਸਾਹਿਬ ਜੀ ਮੈਂ ਰੋਜ਼ ਬੇਨਤੀ ਕਰਦਾ ਹਾਂ ਤੇ ਕੋਈ ਇਹੋ ਜਿਹਾ ਰੰਗ ਹੈ ਹੀ ਨਹੀਂ ਜਿਹੜਾ ਸਾਡੇ ਕੋਲ ਰਮਾਲੇ ਦਾ ਸੈੱਟ ਨਾ ਹੋਵੇ ਭਰਿਆ ਪਿਆ ਅੰਦਰ ਕਮਰੇ ਰਮਾਲੀਆਂ ਭਰੀਆਂ ਪਈਆਂ ਇੱਕ ਇੱਕ ਰੰਗ ਦੇ ਦੋ ਦੋ ਸੈੱਟ ਤਾਂ ਹੈ ਨੇ ਪਰ ਐਸਾ ਕੋਈ ਨਹੀਂ ਵੀ ਕੋਈ ਰੰਗ ਨਾ ਹੋਵੇ ਹਾਜੀ ਉਹ ਗੱਲ ਨਹੀਂ ਕਰ ਰਹੇ ਸਨ ਆਪਸ ਵਿੱਚ ਹੀ ਅਚਾਨਕ ਇੱਕ ਬੱਚਾ ਆਇਆ ਜਿਹਦੇ ਗਲ ਵਿੱਚ ਸਰੂਪਾ ਪਾਇਆ ਹੋਇਆ ਖੱਟੇ ਰੰਗ ਦਾ ਤੇ ਬੜੇ ਪਿਆਰ ਨਾਲ ਗੁਰੂ ਕਾਂਸਰਬ ਜੀ ਨੂੰ ਮੱਥਾ ਟੇਕ ਕੇ ਬਹੁਤ ਫੁੱਟ ਫੁੱਟ ਕੇ ਰੋਣ ਲੱਗ ਪਿਆ ਹੁਣ ਤੇ ਗੁਰੂ ਦੱਸੋ ਮੈਂ ਕੀ ਕਰਾਂ ਰੋਂਦੇ ਵੱਲ ਦੇਖ ਕੇ ਉਸ ਅਮੀਰ ਬੰਦੇ ਦਾ ਧਿਆਨ ਚਲਾ ਗਿਆ ਉਹਦੇ ਕੰਦੇ ਤੇ ਹੱਥ ਰੱਖ ਕੇ ਪਿਆਰ ਨਾਲ ਕਹਿਣ ਲੱਗਿਆ ਪੁੱਤ ਕਿਉਂ ਰੋ ਰਹੇ ਹੋ ਉਸ ਬੱਤੀ ਨੇ ਗੱਲ ਦੱਸੀ ਕਹਿਣ ਲੱਗੇ ਅੰਕਲ ਜੀ ਮੇਰੀ ਮਾਂ ਨੇ ਮੈਨੂੰ ਦੱਸਿਆ ਜਦੋਂ ਮੈਂ ਛੋਟਾ ਸਾ ਮੇਰੇ ਪਿਤਾ ਜੀ ਐਸੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਤੇ ਚੂੜਾ ਚੜਾਉਣ ਚਲੇ ਸਨ ਅਚਾਨਕ ਤਾਰ ਟੁੱਟ ਗਈ ਥੱਲੇ ਡਿੱਗ ਪਏ ਮੌਤ ਹੋ ਗਈ ਉਹਨਾਂ ਦੀ ਮੌਤ ਤੇ ਬਹੁਤ ਸਾਰੀ ਸੰਗਤ ਇਕੱਠੀ ਹੋਈ ਮੇਰੀ ਮਾਂ ਦੇ ਗਲ 'ਚ ਸਰੋਪਾ ਪਾ ਕੇ ਜੈਕਾਰੇ ਛੱਡ ਦਿੱਤੇ ਮੇਰੀ ਮਾਂ ਘਰ ਵਿੱਚ ਰਹਿੰਦੀਆਂ ਜਦੋਂ ਕਦੇ ਔਖੀ ਆਉਂਦੀ ਸਾਨੂੰ ਰੋਟੀ ਨਹੀਂ ਮਿਲਦੀ ਮੁਸ਼ਕਲਾਂ ਬਣਦੀਆਂ ਨੇ ਤਾਂ ਇਸ ਸਰੋਪੇ ਨੂੰ ਅੱਖਾਂ ਨਾਲ ਲਾ ਕੇ ਰੋ ਪੈਂਦੀ ਐ ਦੱਸੋ ਮੇਰੇ ਸਾਈਆਂ ਹੁਣ ਮੈਂ ਕਿੱਧਰ ਜਾਵਾਂ ਜਿੰਮੇਵਾਰੀਆਂ ਕਿਵੇਂ ਨਿਭਾਵਾਂ ਅੱਜ ਮੈਨੂੰ ਸਕੂਲੋਂ ਕੱਢ ਦਿੱਤਾ ਗਿਆ ਮੈਂ ਫੀਸ ਨਹੀਂ ਦੇ ਪਾਇਆ ਕਿੰਨੇ ਮਹੀਨੇ ਹੋ ਗਏ ਮਾਂ ਨੂੰ ਕਹਿੰਦੀ ਆ ਪਰ ਪੈਸੇ ਨਹੀਂ ਮੈਂ ਫੀਸ ਨਹੀਂ ਦੇ ਪਾਇਆ ਮੈਨੂੰ ਸਕੂਲੋਂ ਕੱਢ ਦਿੱਤਾ ਹੈ ਅੱਜ ਅੱਜ ਵੀ ਮੈਂ ਮਾਂ ਨੂੰ ਜਦੋਂ ਪੁੱਛਿਆ ਮਾਂ ਮੈਂ ਦੱਸ ਕਿਵੇਂ ਪੜਾਂਗਾ ਮੈਨੂੰ ਬੜਾ ਹੀ ਚਾਅ ਸੀ ਪੜਨ ਦਾ ਤੇ ਅੱਜ ਵੀ ਮੇਰੀ ਮਾਂ ਉਸ ਰੋਪਾ ਲੈ ਕੇ ਉਹ ਰੋਣ ਲੱਗ ਪਈ ਪਰ ਅੱਜ ਮੇਰੇ ਵੀ ਸਬਰ ਦਾ ਬੰਨ ਟੁੱਟ ਗਿਆ ਮੈਂ ਪੁੱਛਿਆ ਮਾਂ ਜਦ ਵੀ ਕੋਈ ਘਰ ਚ ਦੁੱਖ ਸੁੱਖ ਹੁੰਦਾ ਤੂੰ ਸਰੋਪੇ ਨੂੰ ਆਪਣੇ ਗਲ ਚ ਪਾ ਕੇ ਰੋਣ ਲੱਗ ਪੈਂਦੀ ਹੈ ਅੱਖਾਂ ਨੂੰ ਲਾ ਕੇ ਰੋਣ ਲੱਗ ਪੈਂਦੀ ਹੈ ਮੇਰੀ ਮਾਂ ਨੇ ਮੈਨੂੰ ਆਹ ਕਹਾਣੀ ਦੱਸੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਸੰਗਤਾ ਨੇ ਸਰੋਪਾ ਦੇਕੇ ਤਾਂ ਤੋਰ ਦਿੱਤਾ ਜੇ ਕਾਰੀ ਤਾਂ ਲਾ ਦਿੱਤੇ ਪਰ ਸਾਡੇ ਜੀਵਨ ਦੇ ਦੁੱਖ ਸੁੱਖ ਦਾ ਸਾਥੀ ਕੋਈ ਨਾ ਬਣਿਆ ਹੁਣ ਮੇਰੀ ਫੀਸ ਨਹੀਂ ਦਿੱਤੀ ਕਿਸੇ ਨੇ ਤੇ ਮੈਂ ਅੱਜ ਇਸ ਕੋਲੋਂ हट ਗਿਆ ਮੈਨੂੰ ਅੱਜ ਪਤਾ ਲੱਗਿਆ ਮਾਂ ਦੀ ਤਰਦ ਕਹਾਣੀ ਦਾ ਉਸੇ ਵੇਲੇ ਅਮੀਰ ਨੇ ਉਹ ਕੋਤੀ ਵਿੱਚ ਚੁੱਕਿਆ ਮੱਥਾ ਚੁੰਮਿਆ ਕਹਿੰਦੇ ਕਿ ਤੁਨ ਗੁਰੂ ਗ੍ਰੰਥ ਸਾਹਿਬ ਜੀ ਮੈਂ ਤਾਂ ਭਾਈ ਸਾਹਿਬ ਨੂੰ ਪੁੱਛਦਾ ਸੀ ਰੋਜ਼ ਕਿਹੜੇ ਰੰਗ ਦਾ ਰੁਮਾਲਾ ਦਿਆਂ ਇਹਨਾਂ ਨੇ ਤਾਂ ਮੈਨੂੰ ਨਹੀਂ ਦੱਸਿਆ ਪਰ ਮੈਨੂੰ ਗੁਰੂ ਗੰਨ ਸਾਹਿਬ ਜੀ ਤੁਸੀਂ ਦੱਸ ਦਿੱਤਾ ਮੈਨੂੰ ਕਿਹੜੇ ਰੰਗ ਦਾ ਰਮਾਦਾ ਦੇਣਾ ਚਾਹੀਦਾ ਹੈ ਮੈਨੂੰ ਅੱਜ ਪਤਾ ਲੱਗਾ ਪੁੱਤ ਵੇ ਮੈਂ ਹੁਣ ਉਹ 4-4 ਲੱਖ ਰੁਪਏ ਦੇਣ ਮਾਲੇ ਨਹੀਂ ਚੜਾਉਣੇ ਹੁਣ ਮੈਂ ਅਜ ਤੋਂ ਬਾਅਦ ਤੇਰੀ ਫੀਸ ਦੇਵਾਂਗਾ ਅਤੇ ਤੇਰੀ ਮਾਂ ਨੂੰ ਆਪਣੀ ਭੈਣ ਜਾਣ ਕੇ ਆਪਣੇ ਕੰਮ ਤੇ ਰੱਖਾਂਗਾ ਨਾਲੇ ਤੁਸੀਂ ਸੁਖ ਦੀ ਰੋਟੀ ਖਾਵੋ ਨਾਲੇ ਪੁੱਤ ਵੀ ਤੂੰ ਪੜ ਕੇ ਕਿਸੇ ਵੇਲੇ ਸਿੱਕੀ ਦਾ ਨਾਮ ਚਮਕਾਵੇਂ ਮੈਂ ਅੱਜ ਤੋਂ ਬਾਅਦ ਰਮਾਲੇ ਨਹੀਂ ਅੱਜ ਤੋਂ ਬਾਅਦ ਕਿਸੇ ਬੱਚੇ ਦੀ ਫੀਸ ਦੇ ਕੇ ਉਹਦੇ ਅਥਰੂ ਪੁੰਝ ਕੇ ਮੈਨੂੰ ਅੱਜ ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਪਣੇ ਬਚਪਨ ਵਿੱਚ ਕਿਸੇ ਗਰੀਬ ਦੇ ਘਰ ਵਿੱਚ ਪਾਇਆ ਹੋਇਆ ਚੋਲਾ ਆਪਣਾ ਲਾ ਕੇ ਜਦੋਂ ਪਾਇਆ ਸੀ ਤਾਂ ਮੈਨੂੰ ਸਾਨੂੰ ਸਮਝ ਨਹੀਂ ਲੱਗ ਸਕੀ ਅੱਜ ਪਤਾ ਲੱਗਿਆ ਭਈ ਇਹ ਨੇਰੇ ਗੁਰੂ ਨੂੰ ਰਮਾਲੇ ਚੜਾਈ ਜਾਂਦੇ ਨਾਲੋਂ ਕਿਤੇ ਜਿਆਦਾ ਚੰਗਾ ਅਸੀਂ ਕਿਸੇ ਗਰੀਬ ਦੀ ਸਹਾਰ ਲਈਏ ਕਿਸੇ ਬੱਚੇ ਦੀ ਫੀਸ ਭਰੀਏ ਜਿੱਥੇ ਲੋੜ ਹੈ ਰਮਾਲਾ ਸਾਹਿਬ ਭੇਟ ਕਰੋ ਬਹੁਤ ਮੁਬਾਰਕ ਪਰ ਜੇ ਇਤਨੇ ਰਮਾਲੇ ਭੇਟ ਕਰ ਰਹੇ ਹੈ ਦੂਜੇ ਪਾਸੇ ਸਾਡੀ ਕੌਮ ਦੇ ਬੱਚੇ ਸਾਇਕ ਦੇ ਨਹੀਂ ਪੜਨ ਵਾਸਤੇ ਕਿਸੇ ਉੱਚ ਪਦਵੀਆਂ ਤੇ ਜਾਣ ਵਾਸਤੇ ਅੱਜ ਸਾਡਾ ਫਰਜ਼ ਬਣਦਾ ਆਪਣੇ ਆਪ ਨੂੰ ਸੋਚੀਏ ਵਿਚਾਰੀਏ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਗੁਰ ਕਾ ਮਨ ਮੰਨੇ ਉਹ ਸੇਵਾ ਕਰੇ ਜੀਤੇ ਨ ਸਤਗੁਰੂ ਦਾ ਮਨ ਮੰਨ ਜਾਈ ਮੈਨੂੰ ਲੱਗਦਾ ਹੈ ਕਿ ਕਿਸੇ ਗਰੀਬ ਬੱਚੇ ਦੀ ਬਾਹ ਪਕੜ ਲੈਣੀ ਗੁਰੂ ਨੂਰਮਾਲਾ ਭੇਟ ਕਰਨ ਤੋਂ ਬਜਾਏ ਇਸ ਕੰਮ ਦੇ ਵਿੱਚ ਸਹਾਇੀ ਹੋਣਾ ਗੁਰੂ ਜੀ ਦਾ ਮਨ ਪਹੁੰਚਾ ਮੰਨ ਜਾਏਗਾ ਭੁੱਲਾਂ ਦੀ ਖਿਮਾ ਜੀ ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਤੂਰ ਦਾਤਾ Be <laughs> are રે પંધાર રે પંધાર રે પંધાર જે સતા જિતતા ખા મના જે સતા જિતતા ખા મના તિસ કહિયે સા अरदास नाल खास अरदास Yeah. Uh -huh. I'm ਸਾਨੂੰ ਮੂਰਖਾਂ ਨੂੰ ਕੋਈ ਵੀ ਨਾ ਜਾਣਦਾ ਸਭ ਬੜੇ ਆਈਆਂ ਤੇਰੀਆਂ ਸਾਨੂੰ ਮੂਰਖਾਂ ਨੂੰ ਕੋਈ ਵੀ ਨਾ ਜਾਣਦਾ ਸਭ ਬੜੇ Pulei!